ਮੱਛੀ ਪਾਲਣ ਜਿਹੜਾ ਕਿ ਪੂਰੇ ਜ਼ਿਲ੍ਹੇ ਦਾ ਨਹੀਂ, ਕਈ ਸਟੇਟਾਂ ਦੇ ਵਿੱਚ ਇਹਦਾ ਬੈਨੀਫਿਟ ਹੈ। ਇਸ ਡਿਵੈਲਪਮੈਂਟ ਦੇ ਨਾਲ ਜਿਵੇਂ ਨਵੇਂ ਟੈਂਕ ਬਣੇ ਨੇ, ਚਾਰ ਦੀਵਾਰੀ ਹੋ ਗਈ, ਸੇਫਟੀ ਹੋ ਗਈ, ਮੁਲਾਜ਼ਮਾਂ ਨੂੰ ਵੀ ਕੰਮ ਹੋਰ ਮਿਲ ਰਿਹਾ। ਇਹਦੇ ਨਾਲ ਇਕੱਲਾ ਪੰਜਾਬ ਨਹੀਂ, ਨਾਲ ਲੱਗਦੀਆਂ ਸਟੇਟਾਂ ਨੂੰ ਵੀ ਫਾਇਦਾ, ਕਿਉਂਕਿ ਉਹ ਵੀ ਇੱਥੋਂ ਮੱਛੀ ਪਾਲਣ ਦਾ ਬਹੁਤ ਲਾਹੇਵੰਦ ਧੰਦਾ ਹੈ ਜੀ। ਉਹ ਇੱਥੋਂ ਪੂੰਗ ਲਿਜਾ ਕੇ ਮੱਛੀ ਦੀ ਉਹ ਆਪਣਾ ਵੱਡਾ ਕਾਰੋਬਾਰ ਜਿਹੜਾ ਉਹ ਖੜਾ ਕਰ ਸਕਦਾ। ਆਪਾਂ ਕੈਨੇਡਾ ਭੱਜ ਜਾਂਦੇ ਹਾਂ ਜੀ, ਅਮਰੀਕਾ ਭੱਜ ਜਾਂਦੇ ਹਾਂ, ਉੱਥੋਂ ਟਰੰਪ ਬੈਠਾ ਕਿ ਉਹ ਟਰੱਕ ਜਹਾਜ਼ ਭਰ ਕੇ ਵਾਪਸ ਭੇਜ ਦਿੰਦਾ ਜੀ, ਉਹਦਾ ਕੋਈ ਫਾਇਦਾ ਨਹੀਂ। ਆਪਾਂ 20-50 ਲੱਖ 40 ਲੱਖ ਲਾ ਕੇ ਉੱਥੇ ਜਾਂਦੇ ਹਾਂ, ਡੌਂਕੀ ਲਾ ਕੇ, ਉਹਦਾ ਕੋਈ ਫਾਇਦਾ ਨਹੀਂ। ਇੱਥੇ ਮੱਛੀ ਪਾਲਣ, ਪਸ਼ੂ ਪਾਲਣ, ਗਾਵਾਂ ਮੱਝਾਂ ਦਾ ਕਾਰੋਬਾਰ, ਸੂਰਾਂ ਦਾ ਕਾਰੋਬਾਰ ਬਹੁਤ ਅੱਛਾ, ਬੱਕਰੀਆਂ ਦਾ ਕਾਰੋਬਾਰ ਬਹੁਤ ਅੱਛਾ, ਮਸ਼ਰੂਮ ਦਾ ਕੰਮ ਬਹੁਤ ਅੱਛਾ। ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, NABHA ਵਿਧਾਨ ਸਭਾ ਦੇ ਨਾਲ ਸੰਬੰਧਿਤ ਨੌਜਵਾਨਾਂ ਨੂੰ ਵੀ, ਕਈ ਵਾਰੀ ਕੀ ਹੁੰਦਾ ਕਿ ਆਪਾਂ 8ਵੀਂ ਪੜ੍ਹੇ ਹੁੰਦੇ ਹਾਂ, 10ਵੀਂ ਪੜ੍ਹੇ ਹੁੰਦੇ ਹਾਂ, ਪਲੱਸ 2 ਹੁੰਦੇ ਹਾਂ, ਆਪਣੀ ਮੈਰਿਟ ਘੱਟ ਹੁੰਦੀ ਹੈ, ਆਪਾਂ ਸਰਕਾਰੀ ਜੌਬ ਲਈ ਐਲੀਜੀਬਲ ਹੀ ਨਹੀਂ ਆਪਾਂ ਹੁੰਦੇ ਜਾਂ ਆਪਾਂ ਕੰਪੀਟੀਸ਼ਨ 'ਚ ਨਹੀਂ ਆ ਸਕਦੇ, ਤਾਂ ਉਹਨਾਂ ਲਈ ਇਹ ਕੰਮ ਬਹੁਤ ਵਧੀਆ ਜੀ।
ਕਈ ਬੰਦਿਆਂ ਨੂੰ ਰੁਜ਼ਗਾਰ ਮਿਲਣਾ ਤੇ ਪੰਚਾਇਤ ਨੂੰ ਵੀ ਆਮਦਨ ਹੋਣੀ ਹੈ ਤੇ ਆਪਣੇ ਲਾ ਲਓ ਪਿੰਡਾਂ 'ਚ ਕਈ ਲੋਕਾਂ ਨੇ ਆਪਣੇ ਖੇਤਾਂ ਵਿੱਚ ਮੱਛੀ ਪਾਲਣ ਦਾ ਕੰਮ ਸ਼ੁਰੂ ਕਰਨਾ ਜੀ, ਉਹਨਾਂ ਨੂੰ ਕਾਫੀ ਹੱਦ ਤੱਕ ਇਹਦੇ ਨਾਲ ਹੁਲਾਰਾ ਮਿਲੂਗਾ।
ਸਾਨੂੰ ਰੁਜ਼ਗਾਰ ਬਹੁਤ ਵਧੀਆ ਮਿਲ ਰਿਹਾ ਮੱਛੀ ਫਾਰਮ 'ਚ। ਅਸੀਂ ਇਸ ਰੁਜ਼ਗਾਰ ਦੇ ਉੱਪਰ ਆਪਣੇ ਬੱਚੇ ਪਾਲ ਰਹੇ ਹਾਂ।
ਫਸਲੀ ਚੱਕਰ ਚੋਂ ਬਾਹਰ ਨਿਕਲਣ ਦੇ ਲਈ punjab sarkar ਵੱਲੋਂ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਪੰਜਾਬ ਦਾ ਸਭ ਤੋਂ ਵੱਡਾ 25 ਏਕੜ NABHA ਦਾ ਸਰਕਾਰੀ ਮੱਛੀ ਪੁੰਗ ਫਾਰਮ ਬੀੜ ਦੋਸਾਂਝ ਦੀ ਕਾਇਆ ਕਲਪ ਕਰਨ ਦੇ ਲਈ punjab sarkar ਵੱਲੋਂ ਮੱਛੀ ਪੁੰਗ ਫਾਰਮ ਨੂੰ ਵਧਾਉਣ ਦੇ ਲਈ 50 ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਸੀ ਅਤੇ ਅੱਜ ਉਸ ਦਾ ਉਦਘਾਟਨ NABHA ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਕੀਤਾ ਗਿਆ। ਇਸ ਮੱਛੀ ਫਾਰਮ ਤੋਂ ਮੱਛੀ ਸੀਡ ਵੱਖ-ਵੱਖ ਸੂਬਿਆਂ ਵਿੱਚ ਜਾਂਦਾ ਹੈ। ਕਿਸਾਨ ਵੀ ਇਸ ਧੰਦੇ ਤੋਂ ਕਾਫੀ ਖੁਸ਼ ਵਿਖਾਈ ਦੇ ਰਹੇ ਨੇ। ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨ ਤੇ ਦੇਵ ਮਾਨ ਨੇ ਕਿਹਾ ਕਿ ਜਦੋਂ ਕਾਂਗਰਸ ਸਰਕਾਰ ਸੀ, ਇਹਨਾਂ ਦੀ ਸਰਕਾਰ ਵੇਲੇ ਕਿਸਾਨਾਂ ਦਾ ਧਰਨਾ ਸ਼ੁਰੂ ਹੋਇਆ ਸੀ ਅਤੇ ਉਸ ਵਕਤ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਰਹੇ, ਪਰ ਉਦੋਂ ਕਿਸਾਨਾਂ ਨਾਲ ਕੋਈ ਗੱਲ ਨਹੀਂ ਕੀਤੀ ਗਈ। ਪਰ ਹੁਣ ਇਹ ਸਿਆਸੀ ਰੋਟੀਆਂ ਸੇਕ ਰਹੇ ਨੇ। ਜੇਕਰ ਕਿਸਾਨਾਂ ਨਾਲ ਖੜੀਏ ਆਮ ਆਦਮੀ ਪਾਰਟੀ। ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਵੀ ਕਿਹਾ ਗਿਆ ਕਿ ਜੋ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ, ਇਹ ਬਿਲਕੁਲ ਗਲਤ ਹੈ। ਤਾਂ ਦੇਵ ਮਾਨ ਨੇ ਕਿਹਾ ਇਹ ਨਸ਼ਾ ਤਾਂ ਕਾਂਗਰਸ ਵੇਲੇ ਪੈਦਾ ਹੋਇਆ ਸੀ ਤੇ ਮੈਂ ਤਾਂ ਮੰਗ ਕਰਦਾ ਕਿ ਜੋ ਨਸ਼ਾ ਤਸਕਰਾਂ ਕਰਕੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਉਹਨਾਂ ਨਸ਼ਾ ਤਸਕਰਾਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ, ਸਰਪੰਚ ਅਮਨਦੀਪ ਸਿੰਘ ਅਤੇ ਮਜ਼ਦੂਰ ਔਰਤਾਂ ਦਾ ਕੀ ਕਹਿਣਾ ਸੀ, ਆਓ ਸੁਣਦੇ ਹਾਂ।
ਅੱਜ ਬਹੁਤ ਹੀ ਮੁਬਾਰਕ ਦਿਨ ਹੈ। ਮੱਛੀ ਪਾਲਣ ਜਿਹੜਾ ਕਿ ਪੂਰੇ ਜ਼ਿਲ੍ਹੇ ਦਾ ਨਹੀਂ, ਕਈ ਸਟੇਟਾਂ ਦੇ ਵਿੱਚ ਇਹਦਾ ਬੈਨੀਫਿਟ ਹੈ। ਬੜੇ ਲੰਮੇ ਸਮੇਂ ਤੋਂ ਇੱਥੇ ਗ੍ਰਾਂਟ ਦੀ ਮੰਗ ਸੀਗੀ, ਇਹਦੀ ਚਾਰ ਦੀਵਾਰੀ ਢਹੀ ਪਈ ਸੀ, ਚਾਰ ਦੀਵਾਰੀ ਬਣੀ, ਅੰਦਰ ਟੈਂਕ ਬਣਾਏ ਨੇ 4-5, ਜਿੱਥੇ ਪੂੰਗ ਮੱਛੀ ਦਾ ਜਿਹੜਾ ਬੇਬੀ ਹੈ ਤਿਆਰ ਹੋ ਕੇ ਛੱਡਿਆ ਜਾਂਦਾ, ਉੱਥੋਂ ਫਿਰ ਉਹਦੇ ਬੱਚੇ ਪੈਦਾ ਹੁੰਦੇ ਨੇ, ਫਿਰ ਅੱਗੇ ਤੋਂ ਅੱਗੇ ਜਿਹੜੇ ਲੋਕ ਆਉਂਦੇ ਨੇ ਉਹ ਲੈ ਕੇ ਜਾਂਦੇ ਨੇ। ਤੇ ਇਹ ਲਗਭਗ 50 ਲੱਖ ਦੇ ਆਸ-ਪਾਸ ਦਾ ਇਹ ਬਜਟ ਸੀਗਾ। ਅੱਜ ਉਹਦਾ ਕੰਮ ਮੁਕੰਮਲ ਹੋ ਗਿਆ ਔਰ ਉਹਦਾ ਉਦਘਾਟਨ ਅੱਜ ਕੀਤਾ ਗਿਆ। ਮੈਂ ਸਾਰੇ ਸਟਾਫ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਔਰ ਸਾਡੇ ਮੰਤਰੀ ਹਰਮੀਤ ਖੁੱਡੀਆਂ ਸਾਹਿਬ ਉਹ ਵਿਜ਼ਿਟ ਵੀ ਕਰਕੇ ਗਏ ਸੀਗੇ ਜੀ, ਤੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ। ਤੇ ਇਸ ਡਿਵੈਲਪਮੈਂਟ ਦੇ ਨਾਲ ਜਿਵੇਂ ਨਵੇਂ ਟੈਂਕ ਬਣੇ ਨੇ, ਚਾਰ ਦੀਵਾਰੀ ਹੋ ਗਈ, ਸੇਫਟੀ ਹੋ ਗਈ, ਮੁਲਾਜ਼ਮਾਂ ਨੂੰ ਵੀ ਕੰਮ ਹੋਰ ਮਿਲ ਰਿਹਾ। ਇਹਦੇ ਨਾਲ ਇਕੱਲਾ ਪੰਜਾਬ ਨਹੀਂ, ਨਾਲ ਲੱਗਦੀਆਂ ਸਟੇਟਾਂ ਨੂੰ ਵੀ ਫਾਇਦਾ, ਕਿਉਂਕਿ ਉਹ ਵੀ ਇੱਥੋਂ ਮੱਛੀ ਪਾਲਣ ਦਾ ਬਹੁਤ ਲਾਹੇਵੰਦ ਧੰਦਾ ਹੈ ਜੀ। ਉਹ ਇੱਥੋਂ ਪੂੰਗ ਲਿਜਾ ਕੇ ਮੱਛੀ ਦੀ ਉਹ ਆਪਣਾ ਵੱਡਾ ਕਾਰੋਬਾਰ ਜਿਹੜਾ ਉਹ ਖੜਾ ਕਰ
ਰੁਜ਼ਗਾਰ ਵੀ ਮਿਲਦਾ ਜਿਵੇਂ ਕਾਫੀ ਇੱਥੇ?
ਸਕਦਾ। ਬਿਲਕੁਲ ਰੁਜ਼ਗਾਰ ਮਿਲਦਾ ਜੀ, ਕਿਉਂਕਿ ਇਹ ਦੇਖੋ ਆਪਾਂ ਕੈਨੇਡਾ ਭੱਜ ਜਾਂਦੇ ਹਾਂ ਜੀ, ਅਮਰੀਕਾ ਭੱਜ ਜਾਂਦੇ ਹਾਂ, ਉੱਥੋਂ ਟਰੰਪ ਬੈਠਾ ਕਿ ਉਹ ਟਰੱਕ ਜਹਾਜ਼ ਭਰ ਕੇ ਵਾਪਸ ਭੇਜ ਦਿੰਦਾ ਜੀ, ਉਹਦਾ ਕੋਈ ਫਾਇਦਾ ਨਹੀਂ। ਆਪਾਂ 20, 50 ਲੱਖ, 40 ਲੱਖ ਲਾ ਕੇ ਉੱਥੇ ਜਾਂਦੇ ਹਾਂ, ਡੌਂਕੀ ਲਾ ਕੇ, ਉਹਦਾ ਕੋਈ ਫਾਇਦਾ ਨਹੀਂ। ਇੱਥੇ ਮੱਛੀ ਪਾਲਣ, ਪਸ਼ੂ ਪਾਲਣ, ਗਾਵਾਂ ਮੱਝਾਂ ਦਾ ਕਾਰੋਬਾਰ, ਸੂਰਾਂ ਦਾ ਕਾਰੋਬਾਰ ਬਹੁਤ ਅੱਛਾ, ਬੱਕਰੀਆਂ ਦਾ ਕਾਰੋਬਾਰ ਬਹੁਤ ਅੱਛਾ, ਮਸ਼ਰੂਮ ਦਾ ਕੰਮ ਬਹੁਤ ਅੱਛਾ। ਤੇ ਤੁਸੀਂ ਕੋਈ ਸਿਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ, ਕੋਈ ਵੈਲਡਿੰਗ ਦਾ ਕੰਮ ਸਿੱਖਣਾ, ਅਸੀਂ ਸਾਰੇ ਕਿਤੇ ਉਹਦੇ ਕੈਂਪ ਵੀ ਲਾ ਰਹੇ ਹਾਂ, ਉਹਦੇ ਫਾਰਮ ਵੀ ਭਰ ਰਹੇ ਹਾਂ। ਸਰਕਾਰ ਵੀ ਜਿਹੜੀ ਆ ਗ੍ਰਾਂਟ ਦੇ ਰਹੀ ਹੈ, ਲੋਨ ਦੇ ਰਹੀ ਹੈ। ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, NABHA ਵਿਧਾਨ ਸਭਾ ਦੇ ਨਾਲ ਸੰਬੰਧਿਤ ਨੌਜਵਾਨਾਂ ਨੂੰ ਵੀ, ਕਈ ਵਾਰੀ ਕੀ ਹੁੰਦਾ ਕਿ ਆਪਾਂ 8ਵੀਂ ਪੜ੍ਹੇ ਹੁੰਦੇ ਹਾਂ, 10ਵੀਂ ਪੜ੍ਹੇ ਹੁੰਦੇ ਹਾਂ, ਪਲੱਸ 2 ਹੁੰਦੇ ਹਾਂ, ਆਪਣੀ ਮੈਰਿਟ ਘੱਟ ਹੁੰਦੀ ਹੈ, ਆਪਾਂ ਸਰਕਾਰੀ ਜੌਬ ਲਈ ਐਲੀਜੀਬਲ ਹੀ ਨਹੀਂ ਆਪਾਂ ਹੁੰਦੇ ਜਾਂ ਆਪਾਂ ਕੰਪੀਟੀਸ਼ਨ 'ਚ ਨਹੀਂ ਆ ਸਕਦੇ, ਤਾਂ ਉਹਨਾਂ ਲਈ ਇਹ ਕੰਮ ਬਹੁਤ ਵਧੀਆ ਜੀ ਕਿ ਇਹ ਜਿਹੜੇ ਸਹਾਇਕ ਧੰਦੇ ਨੇ, ਜਿਹੜੇ ਅੱਛੇ ਪ੍ਰੋਫਿਟ ਵਾਲੇ ਨੇ, ਇਹਨਾਂ ਨੂੰ ਅਪਣਾ ਕੇ ਆਪ ਵੀ ਆਪਣੇ ਪੈਰਾਂ ਤੇ ਤੁਸੀਂ ਖੜਾ ਹੋ ਸਕਦੇ ਹੋ ਔਰ ਨਾਲ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਵੀ, ਆਪਣੇ ਪਿੰਡ ਦੇ ਵਿੱਚੋਂ ਵੀ ਤੁਸੀਂ ਨੌਜਵਾਨਾਂ ਨੂੰ ਕਾਰੋਬਾਰ ਵੀ ਦੇ ਸਕਦੇ ਹੋ।
ਨਸ਼ੇ ਦੇ ਮੁੱਦੇ ਤੇ ਸਰਕਾਰ ਬੜੀ ਸਰਗਰਮ ਦਿਖਾਈ ਦੇ ਰਹੀ ਹੈ, ਕਿਸ ਤਰ੍ਹਾਂ ਦਾ
ਬਿਲਕੁਲ ਜੀ, ਨਸ਼ਾ ਦੇਖੋ ਪੰਜਾਬ ਲਈ ਕੋਹੜ ਆ ਔਰ ਸ਼ੁਰੂ ਤੋਂ ਹੀ ਅਸੀਂ ਇਸ ਗੱਲ ਦੀ ਹਾਮੀ ਭਰੀ ਹੈ ਕਿ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਬਹੁਤ ਸੰਜੀਦਗੀ ਨਾਲ ਕੰਮ ਕਰ ਰਹੇ ਆ। ਸਾਡੇ 5 ਮਿਨਿਸਟਰ ਸਾਹਿਬਾਨ ਦੀ ਕਮੇਟੀ ਬਣਾਈ ਹੈ, ਹਰਪਾਲ ਚੀਮਾ ਸਾਹਿਬ ਲੀਡ ਕਰ ਰਹੇ ਆ, ਡਾਕਟਰ ਬਲਵੀਰ ਜੀ ਵੀ ਸਾਡੇ ਨਾਲ ਹਲਕਾ ਪੈਂਦਾ, ਸਿਹਤ ਮੰਤਰੀ ਨੇ ਵੀ ਇਹਦੇ ਵਿੱਚ ਨੇ। ਤੇ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਜੀ। ਤੇ ਜਿਸ ਤਰ੍ਹਾਂ ਹੁਣ ਅਸੀਂ ਮੁਹਿੰਮ ਦੇ ਵਿੱਚ ਜੁੜੇ ਹੋਏ ਹਾਂ, ਜਿਹੜਾ ਵੀ ਕੋਈ ਫੜਿਆ ਜਾ ਰਿਹਾ ਉਹਦੀ ਅਰੈਸਟ ਪਾ ਕੇ ਜੇਲ੍ਹ 'ਚ, ਅਗਰ ਉਹਦਾ ਘਰ ਆ ਤਾਂ ਘਰ ਢਾਇਆ ਜਾ ਰਿਹਾ, ਤਾਂ ਇਹ ਬਹੁਤ ਵੱਡੀ ਮੰਗ ਸੀਗੀ ਪੰਜਾਬ ਦੀ ਤੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਉਮੀਦ ਕਰਦਾ ਕਿ ਲੋਕ ਜਦੋਂ ਨਾਲ ਖੜ ਗਏ, ਆਪਣੇ ਆਪਣੇ ਪਿੰਡ 'ਚ ਕਮੇਟੀਆਂ ਬਣਾ ਕੇ ਪਹਿਰੇ ਲਾਤੇ ਆਪਾਂ, ਤਾਂ ਫਿਰ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਵਿਕਣਾ ਬਿਲਕੁਲ ਹੀ ਬੰਦ ਹੋ ਜਾਣਾ। ਉਹਦਾ ਬੈਨੀਫਿਟ ਟੋਟਲ ਹੀ ਪੰਜਾਬ ਨੂੰ ਹੋਣਾ। ਜਿਹੜੇ ਰੋਜ਼ ਸਾਡੇ ਨੌਜਵਾਨ ਬੱਚੇ ਜਿਹੜੇ ਆ ਸਰਿੰਜਾਂ ਲਾ ਕੇ ਜਾਂ ਓਵਰਡੋਜ਼ ਦੇ ਨਾਲ ਡੈਥ ਹੋ ਜਾਂਦੀ ਹੈ, ਹੈਗੇ ਬਾਹਰੋਂ ਹੀ ਨੇ ਸਾਰੇ, ਬਾਹਰਲੀਆਂ ਸਟੇਟਾਂ ਤੋਂ ਆਉਂਦੇ ਆ, ਵੇਚ ਕੇ ਵਾਪਸ ਚਲੇ ਜਾਂਦੇ ਆ। ਜਿਹੜੇ ਲੋਕਲ ਲੈਵਲ ਤੇ ਕੋਈ ਇਨਵੋਲਵ ਆ, ਉਹ ਤੇ ਸਖਤ ਕਾਰਵਾਈ ਹੋ ਰਹੀ ਹੈ। ਵੱਡੇ ਵੱਡੀਆਂ ਜਿਹੜੀਆਂ ਮੱਛੀਆਂ ਨੇ, ਮਗਰਮੱਛ ਨੇ, ਉਹ ਫੜ ਫੜ ਕੇ ਉਹਨਾਂ ਤੇ ਸਖਤ ਕਾਰਵਾਈ ਹੋ ਰਹੀ ਹੈ।
ਰਾਜਾ ਵੜਿੰਗ ਕਹਿੰਦੇ ਵੀ ਘਰ ਢਾਉਣ ਦੀ ਕੋਈ ਲੋੜ ਹੈਗੀ ਸਮਝਾਇਆ ਜਾਵੇ।
ਨਹੀਂ, ਮੇਰੀ ਗੱਲ ਸੁਣੋ ਜੀ, ਜਿਹੜਾ ਬੰਦਾ ਕਿਸੇ ਦੇ ਪੁੱਤ ਦੀ ਜਾਨ ਲੈ ਰਿਹਾ, ਕੋਈ ਪਰਿਵਾਰ ਉਜਾੜ ਰਿਹਾ ਜੀ, ਇਹ ਤਾਂ ਸਮਾਜ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਜੀ। ਘਰ ਕੀ, ਮੈਂ ਤਾਂ ਕਹਿੰਦਾ ਜਿਹਨੂੰ ਫਾਂਸੀ ਤੇ ਲਟਕਾਉਣਾ ਚਾਹੀਦਾ ਜੀ। ਕਿਸੇ ਦੀ ਜ਼ਿੰਦਗੀ ਬਰਬਾਦ ਕਰਨ ਦਾ ਕਿਸੇ ਨੂੰ ਕੀ ਹੱਕ ਹੈ ਜੀ? ਰਾਜਾ ਵੜਿੰਗ ਸਾਹਿਬ ਜਦੋਂ ਸਰਕਾਰ ਸੀ ਉਹਨਾਂ ਦੀ, ਤਾਂ ਰਾਜਾ ਵੜਿੰਗ ਸਾਹਿਬ ਉਹਨਾਂ ਨੇ ਕੀ ਕੀਤਾ ਜੀ, ਪਹਿਲਾਂ ਉਹ ਦੱਸਣ।
ਜਿਹੜੀਆਂ ਦੂਜੀਆਂ ਪਾਰਟੀਆਂ ਦੇ ਬੰਦੇ ਬੋਲ ਰਹੇ ਆ, ਠੀਕ ਹੈ ਜੀ, ਤੇ ਉਹ ਦੱਸਣ ਉਹਨਾਂ ਨੇ ਕੀ ਕੀਤਾ ਜੀ। ਉਹਨਾਂ ਦੇ ਟਾਈਮ ਤਾਂ ਨਸ਼ਾ ਵਿਕਣਾ ਸ਼ੁਰੂ ਹੋਇਆ ਜੀ, ਅਸੀਂ ਤਾਂ ਬੰਦ ਕਰ ਰਹੇ ਨਾ ਜੀ, ਉਹ ਤਾਂ ਸ਼ੁਰੂ ਕਰਾਉਣ ਵਾਲੇ ਸੀਗੇ ਜੀ, ਜਾਂ ਉਹਨਾਂ ਦੀ ਸਰਕਾਰਾਂ ਦੇ ਸਮੇਂ ਇਹ ਸਾਰਾ ਕੁਝ ਹੋਇਆ, ਉਦੋਂ ਤਾਂ ਨੱਥ ਉਹਨਾਂ ਨੇ ਪਾਈ ਨਹੀਂ। ਸਿਰਫ ਉਹ ਮੀਡੀਆ ਦੇ ਵਿੱਚ ਇੱਕ ਸਟੇਟਮੈਂਟ ਜੀ ਦੇ ਕੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਚਾਹੁੰਦੇ ਆ, ਇਸ ਤੋਂ ਵੱਧ ਹੋਰ ਕੁਛ ਨਹੀਂ। ਤਾਂ ਹਮੇਸ਼ਾ ਹੀ ਕਿਸਾਨ ਸਮਰਥਕ ਰਿਹਾ ਜੀ। ਮੈਂ ਮਜ਼ਦੂਰ ਦਾ ਪੁੱਤ ਹਾਂ, ਹਮੇਸ਼ਾ ਹੀ ਨਾਅਰਾ ਲਾਇਆ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਅੱਜ ਵੀ ਜਿੰਦਾਬਾਦ, ਔਰ ਕਿਸਾਨ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। ਹਾਂ, ਕੋਈ ਵੀ ਗੱਲ ਹੈ ਆਪਾਂ ਤਲਖੀ 'ਚ ਨਾ ਕਰਕੇ ਆਪਾਂ ਬਹਿ ਕੇ ਅੱਛੇ ਤਰੀਕੇ ਨਾਲ ਉਹ ਗੱਲ ਨੂੰ ਨਿਪਟਾਈਏ। ਕਿਸਾਨ ਭਰਾਵਾਂ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸੀਐਮ ਸਾਹਿਬ ਹੈੱਡ ਨੇ ਪੰਜਾਬ ਦੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਸਾਨ ਭਰਾ ਸਾਡੇ ਧਰਨੇ 'ਤੇ ਬੈਠੇ ਆ, ਡੱਲੇਵਾਲ ਸਾਹਿਬ ਇੱਕ ਸਾਲ ਹੋ ਗਿਆ ਉਹ ਮਰਨ ਵਰਤ 'ਤੇ ਬੈਠੇ ਆ, ਤੇ ਹਰੇਕ ਦੀ ਜ਼ਿੰਦਗੀ ਬੜੀ ਕੀਮਤੀ ਹੈ ਔਰ ਕਿਸਾਨ ਬੈਕਬੋਨ ਹੈ ਜੀ ਪੰਜਾਬ ਦਾ ਨਹੀਂ, ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ। ਤੇ ਆਪਾਂ ਇਹਦਾ ਹੱਲ ਕੱਢ ਕੇ, ਕਿਉਂਕਿ ਆਪਾਂ ਕਿੰਨੀ ਦੇਰ ਧਰਨੇ 'ਤੇ ਬੈਠੇ ਰਵਾਂਗੇ, ਆਪਾਂ ਨੂੰ ਇਹ ਗੱਲ ਸਮਝ ਕੇ ਆਪਾਂ ਇਹਦਾ ਪ੍ਰੋਪਰ ਹੱਲ, ਔਰ ਕੇਂਦਰ ਸਰਕਾਰ ਨੂੰ ਵੀ ਇਹ 'ਤੇ ਗੌਰ ਕਰਨੀ ਚਾਹੀਦੀ ਹੈ ਕਿ ਜਿਹੜੀਆਂ ਮੰਗਾਂ ਕੇਂਦਰ ਸਰਕਾਰ ਦੇ ਦਾਇਰੇ 'ਚ ਆਉਂਦੀਆਂ ਨੇ ਉਹ ਤੁਰੰਤ ਮੰਗ ਲੈਣੀਆਂ ਚਾਹੀਦੀਆਂ ਨੇ, ਔਰ ਕਿਸਾਨ ਨੂੰ ਕੋਈ ਵੀ ਰੱਤੀ ਭਰ ਵੀ ਤਕਲੀਫ ਹੋਵੇ, ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ।
ਚੰਨੀ ਸਾਹਿਬ ਕਹਿ ਰਹੇ ਕਿ ਜਿਹੜੀ punjab ਸਰਕਾਰ ਹੈ ਤਾਨਾਸ਼ਾਹੀ ਕਿਸਾਨਾਂ ਦੇ ਨਾਲ ਰਵੱਈਆ ਕੀਤੀ ਹੈ, ਕਿਸ ਤਰ੍ਹਾਂ ਦੇ?
ਮੈਂ ਪੁੱਛਣਾ ਚਾਹੁੰਦਾ ਚੰਨੀ ਸਾਹਿਬ ਨੂੰ, ਚੰਨੀ ਸਾਹਿਬ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਚੀਫ ਮਿਨਿਸਟਰ ਸੀਗੇ ਉਦੋਂ ਧਰਨਾ ਸ਼ੁਰੂ ਹੋਇਆ ਨਾ ਜੀ, ਔਰ ਤੁਸੀਂ ਉਦੋਂ ਬੋਲੇ ਕੁਛ ਜੀ? ਇਹਨਾਂ ਦੀ ਹਾਜ਼ਰੀ 'ਚ ਸ਼ੁਰੂ ਹੋਇਆ ਨਾ ਜਦੋਂ ਇਹ ਸਰਕਾਰ ਦੇ ਵਿੱਚ ਸੀਗੇ, ਤੇ ਬਾਅਦ 'ਚ ਇਹ ਵੀ ਚੀਫ ਮਿਨਿਸਟਰ ਬਣੇ ਜੀ, ਉਦੋਂ ਵੀ ਧਰਨਾ ਚੱਲ ਰਿਹਾ ਸੀਗਾ, ਉਦੋਂ ਤਾਂ ਕੁਛ ਬੋਲੇ ਨਹੀਂ ਜੀ। ਫਿਰ ਬਾਅਦ 'ਚ ਕੈਪਟਨ ਸਾਹਿਬ ਜਾ ਕੇ ਦੂਜੇ ਪਾਸੇ ਰਲ ਕੇ, ਇਹ ਸਿਰਫ ਗੱਲਾਂ ਕਰਨ ਦਾ, ਮੈਂ ਉਹੀ ਗੱਲ ਕਹਿ ਕੇ ਹਟਿਆ, ਸਿਰਫ ਇਹ ਨਿਊਜ਼ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਸਿਰਫ ਇਹਨਾਂ ਦਾ ਕੰਮ ਹੈ ਜੀ, ਹੋਰ ਕੋਈ ਕੰਮ ਨਹੀਂ। ਅਗਰ ਕਿਸਾਨਾਂ ਦੇ ਨਾਲ ਸਹੀ ਤਰੀਕੇ ਨਾਲ ਕੋਈ ਖੜਾ ਤਾਂ ਆਮ ਆਦਮੀ ਪਾਰਟੀ ਖੜੀ ਹੈ ਜੀ। ਸਾਡੇ ਵਰਗੇ ਲੋਕ ਜਿਹੜੇ ਧਰਨੇ 'ਚ, ਮੈਂ ਘਰੋਂ ਚਾਹ ਬਣਾ ਕੇ ਡੋਲੂ 'ਚ ਪਾ ਕੇ ਕਿਸਾਨਾਂ ਲਈ ਲੈ ਕੇ ਜਾਂਦਾ ਰਿਹਾ ਜੀ, ਔਰ ਪੂਰਾ ਪੂਰਾ ਦਿਨ ਕਿਸਾਨਾਂ ਨਾਲ ਬਹਿ ਕੇ ਉਹਨਾਂ ਧਰਨੇ ਦੇ ਵਿੱਚ ਹਾਜ਼ਰੀ ਲਵਾਈ ਆ। ਬੇਸ਼ੱਕ ਮੈਂ ਮਜ਼ਦੂਰ ਦਾ ਪੁੱਤ ਹਾਂ, ਸਾਡੇ ਕੋਲ ਜ਼ਮੀਨ ਨਹੀਂ ਹੈਗੀ, ਪਰ ਮੇਰੀ ਭਾਵਨਾ ਜਿਹੜੀ ਹੈ 100% ਕਿਸਾਨ ਦੇ ਨਾਲ ਹੈ। ਕਿਸਾਨ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਕਿਸਾਨ ਨੂੰ ਰੱਤੀ ਭਰ ਵੀ ਤਕਲੀਫ ਨਾ ਕੋਈ ਹੋਵੇ ਤੇ ਕਿਸਾਨ ਦਾ ਮਸਲਾ ਕੇਂਦਰ ਸਰਕਾਰ ਪਹਿਲ ਦੇ ਆਧਾਰ ਤੇ ਹੱਲ ਕਰੇ, ਇਹ ਮੈਂ ਉਮੀਦ ਕਰਦਾ। ਤਹਿਸੀਲਦਾਰ ਜਿਹੜੇ ਨੇ ਜੀ ਸਾਡੇ ਇੱਕ ਬਹੁਤ ਸਰਕਾਰ ਦਾ ਅਹਿਮ ਅੰਗ ਨੇ। ਤਹਿਸੀਲਦਾਰਾਂ ਦੇ ਨਾਲ ਆਮ ਲੋਕਾਂ ਨੂੰ ਰੋਜ਼ ਕੰਮ ਪੈਂਦੇ ਨੇ, ਏਜੰਸੀਆਂ ਨੂੰ ਕੰਮ ਪੈਂਦੇ ਨੇ। ਅਗਰ ਕਿਤੇ ਵੀ ਸਾਡੇ ਕੋਲ ਰਿਪੋਰਟ ਆਉਂਦੀ ਹੈ ਕਿ ਬਾਹਰੋਂ ਨਕਸ਼ਾ ਨਵੀਨ ਕੋਈ ਬਾਹਰ ਕੋਈ ਬੰਦਾ ਬਿਠਾਇਆ ਜੀ, ਉਹ ਪੈਸੇ ਲੈ ਲੈਂਦਾ ਜੀ, ਫਿਰ ਕੰਮ ਹੁੰਦਾ, ਇਹ ਮਾੜੀ ਗੱਲ ਹੈ ਜੀ, ਠੀਕ ਹੈ ਜੀ। ਔਰ ਇਹ ਗੱਲ ਉਹਨਾਂ ਨੂੰ ਵੀ ਸਮਝਣੀ ਚਾਹੀਦੀ ਹੈ, ਕਿਉਂਕਿ ਇਹ ਸ਼ਿਕਾਇਤਾਂ ਸਾਡੇ ਜ਼ਰੀਏ ਹੀ ਸਾਡੇ ਕੋਲ ਲੋਕ ਆਉਂਦੇ ਨੇ, ਕਿਉਂਕਿ ਲੋਕਾਂ ਨੇ ਸਾਨੂੰ ਵੋਟ ਪਾ ਕੇ ਚੁਣਿਆ ਔਰ ਲੋਕ ਸਾਡੇ ਕੋਲ ਆਉਂਦੇ ਤਾਂ ਸਾਨੂੰ ਤਕਲੀਫ ਹੁੰਦੀ ਹੈ ਇਸ ਗੱਲ ਦੀ। ਅਸੀਂ ਵੀ ਫੀਡਬੈਕ ਦਿੰਦੇ ਹਾਂ ਸੀਐਮ ਸਾਹਿਬ ਨੂੰ, ਤਾਂ ਸੀਐਮ ਸਾਹਿਬ ਜਿਹੜੀ ਇਹ ਗੱਲ ਕਰ ਰਹੇ ਆ ਉਹ ਆਪਣੇ ਦਾਇਰੇ 'ਚ ਰਹਿ ਕੇ ਕਰ ਰਹੇ ਆ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਪਰ ਮੈਂ ਤਹਿਸੀਲਦਾਰ ਸਾਹਿਬਾਨ ਨੂੰ ਬੇਨਤੀ ਕਰਦਾ, ਬੜੇ ਸਤਿਕਾਰਯੋਗ ਨੇ ਸਾਰੇ, ਕਿ ਤੁਸੀਂ ਵੀ ਸਾਥ ਦਿਓ, ਸਰਕਾਰ ਦਾ ਹਿੱਸਾ ਤੁਸੀਂ ਵੀ ਹੋ, ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਤੋਂ ਕੋਈ ਕਿਸੇ ਗਰੀਬ ਤੇ ਕੋਈ ਲੋੜਵੰਦ ਤੋਂ ਤੁਸੀਂ ਜਿਹੜਾ ਕੰਮ ਹੈਗਾ ਪੈਸੇ ਲੈ ਕੇ ਕਰਨ ਵਾਲਾ, ਇਹ ਬਿਲਕੁਲ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਜਿਹੜੇ ਸਾਰੇ ਨਹੀਂ ਜੀ, ਸਾਰੇ ਨਹੀਂ, ਤਹਿਸੀਲਦਾਰ ਸਾਹਿਬਾਨ ਬਹੁਤ ਚੰਗੇ ਨੇ, ਬਹੁਤ ਅੱਛਾ ਕੰਮ ਕਰਦੇ ਨੇ ਜੀ। ਅਗਰ ਕੁਛ ਕਰਕੇ ਆਪਣੀ ਬਦਨਾਮੀ ਹੁੰਦੀ ਹੈ ਤਾਂ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਜੀ ਤੇ ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ, ਸਾਡੀ ਬਣਦੀ ਹੈ ਔਰ ਇਹ ਤਹਿਸੀਲਦਾਰ ਸਾਹਿਬਾਨ ਦੀ ਬਣਦੀ ਹੈ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ।
ਦਾ ਜੀ ਜਿਵੇਂ ਲਾ ਲਓ punjab sarkar ਨੇ ਇਹਨੂੰ ਪੱਧਰ ਤੇ ਲਿਜਾਣ ਵਾਸਤੇ ਗ੍ਰਾਂਟਾਂ ਵਧੀਆ ਮੁਹੱਈਆ ਕਰਾਈਆਂ ਨੇ। 50 ਲੱਖ ਦੀ ਗ੍ਰਾਂਟ ਇੱਥੇ ਦਿੱਤੀ ਗਈ ਹੈ ਜੀ। ਇਹਦੇ ਨਾਲ ਮੱਛੀ ਪਾਲਣ ਦਾ ਕੰਮ ਹੋਰ ਉੱਚੇ ਪੱਧਰ ਤੇ ਜਾਣਾ ਜੀ। ਪਿੰਡਾਂ ਵਿੱਚ ਲਾ ਲਓ ਪੰਚਾਇਤੀ ਬਣਾਏ ਗਏ ਨੇ, ਛੱਪੜ ਬਣਾਏ ਗਏ, ਉੱਥੇ ਮੱਛੀ ਪਾਲਣ ਦਾ ਕੰਮ ਸ਼ੁਰੂ ਹੋਣਾ, ਉਸ ਨਾਲ ਰੁਜ਼ਗਾਰ ਮਿਲਣਾ ਜੀ। ਕਈ ਬੰਦਾ ਰੁਜ਼ਗਾਰ ਮਿਲਣਾ ਤੇ ਪੰਚਾਇਤ ਨੂੰ ਵੀ ਆਮਦਨ ਹੋਣੀ ਹੈ ਤੇ ਆਪਣੇ ਲਾ ਲਓ ਪਿੰਡਾਂ 'ਚ ਕਈ ਲੋਕਾਂ ਨੇ ਆਪਣੇ ਖੇਤਾਂ ਵਿੱਚ ਮੱਛੀ ਪਾਲਣ ਦਾ ਕੰਮ ਸ਼ੁਰੂ ਕਰਨਾ ਜੀ, ਉਹਨਾਂ ਨੂੰ ਕਾਫੀ ਹੱਦ ਤੱਕ ਇਹਦੇ ਨਾਲ ਹੁਲਾਰਾ ਮਿਲੂਗਾ ਜੀ। ਖੇਤੀਬਾੜੀ ਦੇ ਨਾਲ ਜਿਵੇਂ ਲਾ ਲਓ ਜੀ ਆਪਾਂ ਖੇਤੀ ਵਿਭਿੰਨਤਾ ਲਿਆਵਾਂਗੇ, ਜਿਵੇਂ ਲਾ ਲਓ punjab ਸਰਕਾਰ ਨੇ ਖੇਤੀਬਾੜੀ ਨਾਲ ਕਣਕਾਂ ਜੀਰੀਆਂ ਦਾ ਕੰਮ ਆਪਾਂ ਕਰ ਰਹੇ ਹਾਂ, ਜੇ ਉਸ ਸਹਾਇਕ ਧੰਦਾ ਨਾਲ ਹੋਰ ਜੋੜਾਂਗੇ ਨਾ, ਉਹਨਾਂ ਵੱਧ ਪ੍ਰੋਫਿਟ ਮਿਲਣਾ ਜੀ।
ਕਾਫੀ ਲਾਹੇਵੰਦ
ਕਾਫੀ ਲਾਹੇਵੰਦ ਇਹ ਧੰਦਾ ਸਾਬਤ ਹੋ ਰਿਹਾ ਜੀ। ਬਹੁਤ ਲੋਕ ਇਹਦੇ ਨਾਲ ਜੁੜ ਰਹੇ ਨੇ, ਅੱਗੇ ਕੰਮ ਉੱਚੇ ਪੱਧਰ ਤੇ ਸਰਕਾਰ ਵੀ ਇਹਦੇ ਵੱਲ ਧਿਆਨ ਦੇ ਰਹੀ ਹੈ ਜੀ।
ਹੋਰ ਕਿਸਾਨਾਂ ਨੂੰ ਕੀ ਮੈਸੇਜ ਹੈ?
ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਜਿਵੇਂ ਲਾ ਲਓ ਆਪਾਂ ਖੇਤੀ ਵਿਭਿੰਨਤਾ ਤੇ ਕੰਮ ਕਰ ਰਹੇ, ਸਰਕਾਰ ਆਪਾਂ ਇਸ ਧੰਦੇ ਨਾਲ ਜੁੜ ਕੇ ਹੋਰ ਉੱਚਾ ਪ੍ਰੋਫਿਟ ਕਮਾ ਸਕੀਏ।
ਭਾਜੀ, ਸਾਨੂੰ ਰੁਜ਼ਗਾਰ ਬਹੁਤ ਵਧੀਆ ਮਿਲ ਰਿਹਾ ਮੱਛੀ ਫਾਰਮ ਤੋਂ। ਅਸੀਂ ਇਸ ਰੁਜ਼ਗਾਰ ਦੇ ਉੱਪਰ ਆਪਣੇ ਬੱਚੇ ਪਾਲ ਰਹੇ ਹਾਂ। ਬਹੁਤ ਵਧੀਆ ਕੰਮ ਚੱਲ ਰਿਹਾ ਸਾਡਾ।
ਸਾਡੀ ਦਿਹਾੜੀ
ਕਿੰਨੀ ਕੁ ਲੇਡੀਜ਼ ਜਿਹੜੇ ਹੈਗੇ ਇੱਥੇ?
ਲੇਡੀਜ਼ ਇੱਥੇ ਜੀ 55, ਕਦੇ 60, 65 ਵੀ ਹੋ ਜਾਂਦੀ ਨੇ। ਬਹੁਤ ਵਧੀਆ ਕੰਮ ਕਰਦੀ ਹੈ ਲੇਬਰ ਵੀ ਜੀ, ਮੱਛੀ ਫਾਰਮ ਵਾਲੇ ਬਹੁਤ ਸਹਿਯੋਗ ਦੇ ਰਹੇ ਨੇ।
ਸਾਡੀ ਦਿਹਾੜੀ
ਸਰਕਾਰ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ?
ਹਾਂਜੀ, ਸਰਕਾਰ ਦਾ ਉਪਰਾਲਾ ਬਹੁਤ ਵਧੀਆ ਜੀ।
ਹੁਣ ਜਿਹੜਾ ਹੁਣ ਹੋਰ ਵਧਾਤਾ, ਇਹਦੇ ਨਾਲ ਹੋਰ ਵੀ ਕੰਮ ਵੱਧ
ਹਾਂਜੀ, ਜੋ ਹੋਰ ਵੀ ਕੰਮ ਵਧ ਗਏ ਤੇ ਸਾਨੂੰ ਹੋਰ ਕੰਮ ਮਿਲੂਗਾ ਵੀ ਫਾਰਮ।
ਸਾਨੂੰ ਬਹੁਤ ਵਧੀਆ ਲਾਭ ਮਿਲਦਾ ਹੈ, ਬਹੁਤ ਵਧੀਆ ਕੰਮ ਕਰਦੇ ਹਾਂ ਅਸੀਂ।
ਸਰਕਾਰ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ
ਵਧੀਆ ਵਧੀਆ ਦੇਖਦੇ ਹਾਂ ਅਸੀਂ, ਬਹੁਤ ਵਧੀਆ ਕੰਮ ਕਰ ਰਹੇ ਨੇ, ਠੀਕ ਹੈ, ਬਹੁਤ ਜ਼ਿਆਦਾ।
ਇਹਦੇ ਨਾਲ ਤੁਹਾਡਾ ਗੁਜ਼ਾਰਾ ਚੱਲਦਾ ਘਰ ਦਾ?
ਹਾਂਜੀ, ਬਹੁਤ ਵਧੀਆ ਚੱਲਦਾ। ਅਸੀਂ ਤਾਂ ਇਹਦੇ ਸਿਰ ਤੇ ਹੀ ਹਾਂ।